ਰਾਤ ਦੀ ਗੱਲ ਆ, ਕੋਈ 1 ਕੁ ਵਜੇ ਮੈਨੂੰ ਫੋਨ ਆਇਆ ਸੀ ਕਿ ਆਪਣੇ ਦੁਕਾਨ ਤੁਹਾਡੀ ਤੇ ਅੱਗ ਲੱਗੀ। ਜਦੋਂ ਮੈਂ ਆਇਆ ਤੇ ਆਪਣੇ ਫਾਇਰ ਬ੍ਰਿਗੇਡ ਵਾਲੇ ਆਏ ਦੇ ਸੀ, ਅੱਗ ਬੁਝਾਉਣ ਡੇ ਸੀ। ਉਹਨਾਂ ਨੇ ਆਪਣੇ ਸ਼ਟਰ ਸ਼ੁਟਰ ਤੋੜ ਕੇ ਤੇ ਅੱਗ ਬੁਝਾਈ ਆ। ਬੜਾ ਸਾਥ ਦਿੱਤਾ ਉਹਨਾਂ ਨੇ ਅੱਗ ਬੁਝਾਉਣ ਵਿੱਚ। ਆਪਣੇ ਉੱਤੋਂ ਇਹ ਲਾਗੇ ਖੰਭਾ ਜੇ, ਇੱਥੋਂ ਤਾਰ ਦਾ ਸਰਕਟ ਹੋਇਆ ਵਾ ਤੇ ਜਿਹਦੇ ਕਰਕੇ ਸਾਡੇ ਖੋਖੇ ਦਾ ਨੁਕਸਾਨ ਹੋਇਆ ਜੀ। ਨੁਕਸਾਨ ਭਾਈ ਮਸ਼ੀਨਾਂ ਮਸ਼ੂਨਾਂ ਸੀ ਅੰਦਰ ਕਟਿੰਗ ਵਾਲੀਆਂ, ਕੁਰਸੀਆਂ ਸੀ, ਸ਼ੀਸ਼ੇ ਸ਼ੂਸ਼ੇ ਲੱਗੇ ਦੇ ਸੀ, ਲੱਕੜ ਦੀ ਫਿਟਿੰਗ ਕਰਵਾਈ ਦੀ ਸੀ, ਉਹੀ ਸੀਲਿੰਗ ਕਰਵਾਈ ਦੀ ਸੀ। ਕੋਈ ਲੱਖ 1.5 ਲੱਖ ਤੋਂ ਉੱਤੇ ਹੀ ਨੁਕਸਾਨ ਹੋਇਆ ਜੀ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਮੇਰਾ ਇੰਨਾ ਸਾਥ ਦਿੱਤਾ। ਤੂੰ ਰਾਤੀ ਮੈਨੂੰ ਆਪਣੇ 12:55 ਤੇ ਫੋਨ ਆਇਆ ਸੀ ਕਿਸੇ ਦਾ, ਉਹਨਾਂ ਨੇ ਦੱਸਿਆ ਕਿ ਤੁਹਾਡੀ ਦੁਕਾਨ ਤੇ ਅੱਗ ਲੱਗੀ ਹੈ। ਜਦੋਂ ਮੈਂ ਆਇਆ ਤੇ ਆਪਣੇ ਫਾਇਰ ਬ੍ਰਿਗੇਡ ਤੇ PCR ਵਾਲੇ ਅੱਗ ਬੁਝਾ ਰਹੇ ਸੀ।
ਇਹ ਸਹਾਇਤਾ ਰਾਸ਼ੀ ਕਾਹਦੀ ਆ? ਇਹ ਤੇ ਸਿਰਫ ਇੱਕ ਕਹਿੰਦੇ ਜ਼ਖਮ ਤੇ ਮਲ੍ਹਮ ਲਾਉਣ ਵਾਲੀ ਗੱਲ ਹੈ ਵੀ ਅਸੀਂ ਵਪਾਰ ਮੰਡਲ ਵੱਲੋਂ ਅੱਜ ਸਵੇਰੇ ਮੈਨੂੰ ਪੱਪੂ ਪ੍ਰਧਾਨ ਜੀ ਨੇ, ਇਹਨਾਂ ਦੇ ਸਵੇਰੇ ਮੈਨੂੰ ਫੋਨ ਆਇਆ ਵੀ ਐਸਐਸ ਕਾਲਜ ਰੋਡ ਤੇ ਇੱਕ ਆਪਣਾ ਕਟਿੰਗ ਦਾ ਕੰਮ ਕਰਦੇ ਨੇ, ਕੀ ਨਾਂ ਆਪਣਾ?
ਵਿਕਾਸ।
ਵਿਕਾਸ ਜੀ। ਤੇ ਇਹਨਾਂ ਦੀ ਦੁਕਾਨ ਨੂੰ, ਖੋਖੇ ਨੂੰ ਅਗਨੀ ਭੇਟ ਹੋ ਗਈ ਕਿਸੇ ਤਰ੍ਹਾਂ ਸ਼ਾਰਟ ਸਰਕਟ ਦੇ ਨਾਲ। ਤੇ ਇਹਨਾਂ ਦਾ ਮੈਂ ਵੇਖਿਆ ਵਾ ਵੀ ਟੋਟਲੀ ਲਾਸ ਹੈਗਾ ਵਾ, ਨੁਕਸਾਨ ਤੇ ਇਹਦਾ ਬਹੁਤ ਜ਼ਿਆਦਾ ਵਾ। ਪਰ ਮੈਂ ਪਿਛਲੇ ਦਿਨੀਂ ਵੀ ਗੁਰਦਾਸਪੁਰ 'ਚ ਬੜੀ ਘਟਨਾ ਹੋਈ, ਉਹਦੇ ਵਿੱਚ ਵੀ ਜੋ ਸਾਡੇ ਕੋਲ ਤਿਲ ਫੁੱਲ ਹੋਇਆ, ਆਪਾਂ ਉਹਨਾਂ ਨੂੰ ਮਲ੍ਹਮ ਲਾਉਣ ਦੀ ਕੋਸ਼ਿਸ਼ ਕੀਤੀ। ਪਰ ਆਪਾਂ ਕਿਸੇ ਦਾ ਘਾਟਾ ਨਹੀਂ ਪੂਰਾ ਕਰਦੇ, ਪਰ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਇੱਕ ਸਮਾਜਿਕ ਤੌਰ ਤੇ ਕਿ ਸਬੂਤ ਵੀ ਅਸੀਂ ਇਕੱਠੇ ਇੱਕ ਦੂਜੇ ਦੇ ਨਾਲ ਹੀ ਇਕੱਠੇ ਹੈਗੇ ਹਾਂ। ਤੇ ਅੱਜ ਅਸੀਂ ਮੇਰੇ ਸਾਥੀ ਸਾਰੇ, ਰੰਜੂ ਜੀ, ਅਸ਼ੋਕ ਵੈਦ ਜੀ, ਅਨਿਲ ਜੀ, ਪੰਕਜ ਜੀ, ਸਰਨਾ ਸਾਹਿਬ, ਇਹ ਸਾਰੇ ਆਏ ਨੇ ਮੇਰੇ ਨਾਲ ਵੀ ਇਸ ਕਰਕੇ ਇੱਕ ਦੁੱਖ ਸਾਂਝਾ ਕਰਨ ਆਏ ਆ। ਆਪਾਂ ਦੁੱਖ ਕਿਸੇ ਦਾ ਖਤਮ ਨਹੀਂ ਕਰਦੇ, ਪਰ ਇਹ ਹੈ ਇੱਕ ਵਪਾਰ ਮੰਡਲ ਨੇ ਇੱਕ ਉਪਰਾਲਾ ਕੀਤਾ ਵਾ ਵੀ ਆਪਾਂ ਸਮਾਜਿਕ ਤੌਰ ਤੇ ਜਿੰਨੇ ਮੇਰੇ ਦੁਕਾਨਦਾਰ ਨੇ, ਭਾਵੇਂ ਉਹ ਰੇਹੜੀ ਫੜ੍ਹੀ ਵਾਲਾ, ਭਾਵੇਂ ਉਹ ਕੋਈ ਸਰਾਫਾਂ ਤੱਕ ਹੈ, ਤੇ ਪਰਮਾਤਮਾ ਅੱਗੇ ਸਾਰਿਆਂ ਦੀ ਇਹੀ ਇਹ ਦੁਆ ਮੰਗਦਾ ਸਾਰੇ ਆਪਣੇ ਘਰ ਹੱਸਦੇ ਵਸਦੇ ਰਹਿਣ, ਇਹੋ ਜਿਹਾ ਕਾਂਡ ਕਿਸੇ ਦੁਸ਼ਮਣ ਨਾਲ ਨਹੀਂ ਹੋਏ। ਪਰ ਇਹ ਸੁੱਖ ਦੁੱਖ ਜਿਹੜਾ ਨਾ, ਇਹ ਇੱਕ ਜ਼ਿੰਦਗੀ ਦਾ ਪਾਰਟ ਹੈ। ਇਹ ਸੁੱਖ ਦੁੱਖ ਇਹ ਆਉਂਦੇ ਜਾਂਦੇ ਰਹਿੰਦੇ ਨੇ, ਪਰ ਜਦੋਂ ਅਸੀਂ ਕਿਤੇ ਇਕੱਠੇ ਹੋ ਕੇ ਕਿਸੇ ਦੇ ਨਾਲ ਦੁੱਖ ਵਿੱਚ ਹੀ ਸਾਂਝ ਪਾ ਲੈਂਦੇ ਨੇ, ਤਾਂ ਉਹਦਾ ਦੁੱਖ ਥੋੜ੍ਹਾ ਜਿਹਾ ਘੱਟ ਜਾਂਦਾ ਵਾ। ਉਸ ਦੁੱਖ ਨੂੰ ਘਟਾਉਣ ਵਾਸਤੇ ਅੱਜ ਅਸੀਂ ਫੇਰ ਆਏ ਹਾਂ ਤੇ ਆਪਾਂ ਜੋ ਵੀ ਛੋਟੀ ਜਿਹੀ ਰਾਸ਼ੀ ਇਹਨਾਂ ਨੂੰ ਦਿੱਤੀ ਹੈ ਕਿ ਇਹ ਆਪਣੇ ਦੁਕਾਨ ਦੀ ਮੁੜ ਕੇ ਸਫਾਈ ਕਰ ਸਕਣ, ਆਪਣਾ ਮਾੜਾ ਮੋਟਾ ਜਿਹੜੇ ਆਪਣੇ ਪੈਰਾਂ ਤੇ ਖੜ੍ਹੇ ਹੋ ਸਕਣ। ਜੋੜ ਕੇ ਬੇਨਤੀ ਕਰਨੀ ਹੈ ਵੀ ਮੈਂ ਆਪਣੇ ਵਪਾਰੀ ਭਰਾਵਾਂ ਨੂੰ ਕਿ ਤੁਸੀਂ ਆਪਣੀਆਂ ਆਪਣੀਆਂ ਦੁਕਾਨਾਂ ਦੀਆਂ ਇੰਸ਼ੋਰੈਂਸਾਂ ਜ਼ਰੂਰ ਕਰਵਾਓ, ਬਹੁਤ ਲਾਜ਼ਮੀ ਹੈ। ਔਰ ਆਪਣੇ ਆਪਣੇ ਦੁਕਾਨਦਾਰਾਂ ਦੇ ਚੌਕੀਦਾਰ, ਸਿਕਿਉਰਿਟੀ ਗਾਰਡ ਜ਼ਰੂਰ ਰੱਖੋ, ਕਿਉਂਕਿ ਗੁਰਦਾਸਪੁਰ ਸ਼ਹਿਰ ਦੇ ਹਾਲਾਤ ਬਹੁਤ ਖਰਾਬ ਨੇ। ਇੱਥੇ ਚੋਰੀਆਂ ਡਕੈਤੀਆਂ ਦਿਨੇ ਰਾਤ ਹੋ ਰਹੀਆਂ ਨੇ। ਔਰ ਮੈਂ ਪਿਛਲੇ ਦਿਨੀਂ ਜਿਹੜੇ ਹਫ਼ਤਾ ਪਹਿਲਾਂ ਦੀਨਾ ਆਪਣਾ ਗੀਤਾ ਭਵਨ ਰੋਡ ਤੇ ਜਿਹੜਾ ਕਾਂਡ ਹੋਇਆ, ਉਹਦੇ ਵਿੱਚ ਸ਼ਰੇਆਮ ਸੀਸੀਟੀਵੀ ਕੈਮਰੇ ਦੇ ਵਿੱਚ ਅੱਗ ਲਾਉਂਦਾ ਮਤਲਬ ਬੰਦਾ ਉੱਥੇ ਵੇਖਿਆ ਗਿਆ ਔਰ ਅੱਗ ਇੰਨੀ ਭੜਕ ਗਈ ਕਿ ਜੇ ਸਮੇਂ ਹੁੰਦਿਆਂ ਨਾ ਉਹ ਪਤਾ ਚੱਲਦਾ ਤੇ ਉਹ ਵੀ ਪੰਜ ਸੱਤ ਦੁਕਾਨਾਂ ਦਾ ਨੁਕਸਾਨ ਹੋ ਜਾਣਾ ਸੀ। ਉਹ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਉਹਦਾ ਟਾਈਮ ਰਹਿੰਦਿਆਂ ਪਤਾ ਲੱਗ ਗਿਆ ਤਾਂ ਅੱਗ ਤੇ ਉਹਨਾਂ ਕਾਬੂ ਪਾ ਲਿਆ। ਤੇ ਮੈਂ ਐਸਐਸਪੀ ਸਾਹਿਬ ਅੱਗੇ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਬੜੀ ਵੱਡੀ ਗੱਲ ਅੱਜ ਗੁਰਦਾਸਪੁਰ ਸ਼ਹਿਰ ਪੀਸੀਆਰ ਵਾਲਿਆਂ ਨੇ ਇੱਕ ਪਹਿਲ ਕਰਕੇ ਤੇ ਜਿਹੜਾ ਫਾਇਰ ਬ੍ਰਿਗੇਡ ਨੂੰ ਇਨਫੋਰਮ ਕੀਤਾ, ਇਹ ਸ਼ਲਾਘਾਯੋਗ ਕੰਮ ਹੈ। ਤੇ ਮੈਂ ਐਸਐਸਪੀ ਸਾਹਿਬ ਅੱਗੇ ਬੇਨਤੀ ਕਰਦਾ ਕਿ ਜਿਹੜਾ ਗੀਤਾ ਭਵਨ ਰੋਡ ਤੇ ਕਾਂਡ ਹੋਇਆ, ਜਿਸ ਬੰਦੇ ਨੇ ਅੱਗ ਲਾਈ ਹੈ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਬਿਲਕੁਲ ਸਾਹਮਣੇ ਹੈ, ਉਹਨੂੰ ਬੇਨਕਾਬ ਕੀਤਾ ਜਾਵੇ, ਉਹਨੂੰ ਕਾਬੂ ਕੀਤਾ ਜਾਵੇ। ਕੋਈ ਐਸਾ ਸ਼ਹਿਰ ਦੇ ਵਿੱਚ ਗਰੋਹ ਤੇ।